ਭੈਰੋ ਮਹੱਲਾ ਪੰਜਵਾਂ। ਸਭ ਤੇ ਉੱਚਾ ਜਾ ਕਾ ਨਾਉ, ਜਿਸ ਪ੍ਰਮਾਤਮਾ ਦਾ ਨਾਮੜਾ ਸਭ ਨਾਲੋਂ ਉੱਚਾ ਹੈ। ਸਦਾ ਸਦਾ ਤਾ ਕੇ ਗੁਣ ਗਾਓ, ਤੂੰ ਸਦਾ ਹੀ ਉਸ ਦੇ ਗੁਣ ਗਾਇਆ ਕਰ। ਜਿਸ ਸਿਮਰਤ ਸਗਲਾ ਦੁਖ ਜਾਏ, ਜਿਹਨੂੰ ਯਾਦ ਕਰਦਿਆਂ ਸਾਰੇ ਦੁੱਖ ਮੁੱਕ ਜਾਂਦੇ ਹਨ। ਸਰਬ ਸੂਖ ਵਸੈ ਮਨ ਆਏ, ਸਾਰੇ ਸੁੱਖ ਮਨ ਵਿੱਚ ਆਣ ਵਸਦੇ ਹਨ। ਸਿਮਰ ਮਨਾ ਤੂੰ ਸਾਚਾ ਸੋਏ, ਹੇ ਮੇਰੇ ਮਨ, ਉਸ ਸੱਚੇ ਨੂੰ, ਉਸ ਪ੍ਰਮਾਤਮਾ ਨੂੰ ਯਾਦ ਰੱਖਿਆ ਕਰ। ਹਲਤ ਪਲਤ ਤੁਮਰੀ ਗਤ ਹੋਏ। ਰਹਾਉ। ਸਿਮਰਨ ਦੀ ਬਰਕਤ ਨਾਲ ਇਸ ਲੋਕ ਅਤੇ ਪਰਲੋਕ ਵਿੱਚ ਤੇਰੀ ਉੱਚੀ ਆਤਮਿਕ ਅਵਸਥਾ ਬਣੀ ਰਹੇਗੀ। ਪੁਰਖ ਨਿਰੰਜਨ ਸਿਰਜਨਹਾਰ, ਹੇ ਮਨ, ਤੂੰ ਉਸ ਸਦਾ ਥਿਰ ਪ੍ਰਭੂ ਦਾ ਸਿਮਰਨ ਕਰਿਆ ਕਰ, ਜੋ ਸਰਵ ਵਿਆਪਕ ਹੈ, ਜੋ ਮਾਇਆ ਦੇ ਮੋਹ ਦੀ ਕਾਲਖ ਤੋਂ ਰਹਿਤ ਹੈ, ਜੋ ਸਭ ਨੂੰ ਪੈਦਾ ਕਰਨ ਵਾਲਾ ਹੈ। ਜੀ ਜੰਤ ਦੇਵੈ ਆਹਾਰ, ਜੋ ਸਭ ਜੀਵਾਂ ਨੂੰ ਖਾਣ ਲਈ ਖੁਰਾਕ ਦਿੰਦਾ ਹੈ। ਕੋਟ ਖਤੇ ਖਿਨ ਬਖਸ਼ਨਹਾਰ, ਜੋ ਜੀਵਾਂ ਦੇ ਕਰੋੜਾਂ ਪਾਪ ਇੱਕ ਖਿਨ ਵਿੱਚ ਬਖਸ਼ ਸਕਣ ਵਾਲਾ ਹੈ। ਭਗਤ ਭਾਏ ਸਦਾ ਨਿਸਤਾਰ, ਜੋ ਉਹਨਾਂ ਜੀਵਾਂ ਨੂੰ ਸਦਾ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦਾ ਹੈ, ਜਿਹੜੇ ਪ੍ਰੇਮ ਵਿੱਚ ਟਿਕ ਕੇ ਉਸ ਦੀ ਭਗਤੀ ਕਰਦੇ ਹਨ। ਸਾਚਾ ਧਨ ਸਾਚੀ ਵਡਿਆਈ, ਉਸ ਮਨੁੱਖ ਨੂੰ ਸਦਾ ਕਾਇਮ ਰਹਿਣ ਵਾਲਾ ਨਾਮ ਧਨ ਲੱਭ ਪਿਆ, ਉਸ ਨੂੰ ਸਦਾ ਥਿਰ ਰਹਿਣ ਵਾਲੀ ਲੋਕ ਪਰਲੋਕ ਦੀ ਸੋਭਾ ਮਿਲ ਗਈ। ਗੁਰ ਪੂਰੇ ਤੇ ਨਿਹਚਲ ਮਤ ਪਾਈ, ਜਿਸ ਮਨੁੱਖ ਨੇ ਪੂਰੇ ਗੁਰੂ ਪਾਸੋਂ ਵਿਕਾਰਾਂ ਵੱਲੋਂ ਅਡੋਲ ਰਹਿਣ ਵਾਲੀ ਸਿਮਰਨ ਦੀ ਮੱਤ ਪ੍ਰਾਪਤ ਕਰ ਲਈ। ਕਰ ਕਿਰਪਾ ਜਿਸ ਰਾਖਨ ਹਾਰਾ, ਰੱਖਿਆ ਕਰਨ ਵਾਲਾ ਪ੍ਰਭੂ ਜਿਸ ਮਨੁੱਖ ਨੂੰ ਮਿਹਰ ਕਰਕੇ ਸਿਮਰਨ ਦੀ ਦਾਤ ਦਿੰਦਾ ਹੈ। ਤਾ ਕਾ ਸਗਲ ਮਿਟੈ ਅੰਧਿਆਰਾ, ਉਸ ਦੇ ਅੰਦਰੋਂ ਮਾਇਆ ਦੇ ਮੋਹ ਦਾ ਸਾਰਾ ਹਨੇਰਾ ਦੂਰ ਹੋ ਜਾਂਦਾ ਹੈ। ਪਾਰ ਬ੍ਰਹਮ ਸਿਉ ਲਾਗੋ ਧਿਆਨ, ਉਸ ਦੀ ਸੁਰਤ ਪ੍ਰਮਾਤਮਾ ਦੇ ਚਰਨਾਂ ਵਿੱਚ ਜੁੜੀ ਰਹਿੰਦੀ ਹੈ। ਪੂਰਨ ਪੂਰ ਰਹਿਓ ਨਿਰਬਾਨ, ਉਸ ਨੂੰ ਵਾਸ਼ਨਾ ਰਹਿਤ ਪ੍ਰਭੂ ਸਭ ਥਾਈਂ ਵਿਆਪਕ ਦਿਸਦਾ ਹੈ। ਭਰਮ ਭਉ ਮੇਟ ਮਿਲੇ ਗੋਪਾਲ, ਉਹ ਮਨੁੱਖ ਆਪਣੇ ਅੰਦਰੋਂ ਹਰੇਕ ਕਿਸਮ ਦੀ ਭਟਕਣਾ ਤੇ ਡਰ ਮਿਟਾ ਕੇ ਸ੍ਰਿਸ਼ਟੀ ਦੇ ਮਾਲਕ ਪ੍ਰਭੂ ਨੂੰ ਮਿਲ ਪੈਂਦਾ ਹੈ। ਨਾਨਕ ਕੋ ਗੁਰ ਭੈ ਦਿਆਲ, ਹੇ ਨਾਨਕ, ਜਿਸ ਮਨੁੱਖ ਉੱਤੇ ਸਤਿਗੁਰੂ ਜੀ ਦਇਆਵਾਨ ਹੁੰਦੇ ਹਨ।
ਭੈਰੋ ਮਹੱਲਾ ਪੰਜਵਾਂ। ਜਿਸ ਸਿਮਰਤ ਮਨ ਹੋਏ ਪਰਗਾਸ, ਜਿਹਨੂੰ ਯਾਦ ਕਰਦਿਆਂ ਮਨ ਖਿੜ ਪਵੇ, ਮਨ ਨੂੰ ਸੂਝ ਆ ਜਾਏ, ਪਤਾ ਲੱਗ ਜਾਏ। ਮਿਟੈ ਕਲੇਸ਼ ਸੁਖ ਸਹਜ ਨਿਵਾਸ, ਜੀਵਨ ਵਿੱਚੋਂ ਕਲੇਸ਼ ਮੁੱਕ ਜਾਣ ਤੇ ਗੁਰੂ ਦਾ ਉਪਦੇਸ਼ ਜੀਵਨ ਵਿੱਚ ਵਸ ਜਾਏ, ਸਹਿਜ ਅਵਸਥਾ ਬਣ ਜਾਏ। ਤਿਸੈ ਪਰਾਪਤ ਜਿਸ ਪ੍ਰਭ ਦੇ, ਉਹਨੂੰ ਮਿਲਦਾ ਜਿਸ ਨੂੰ ਅਕਾਲ ਪੁਰਖ ਵਾਹਿਗੁਰੂ ਆਪ ਦਿੰਦਾ ਹੈ। ਪੂਰੇ ਗੁਰ ਕੀ ਪਾਏ ਸੇਵ, ਪੂਰੇ ਗੁਰੂ ਦੀ ਸੇਵਾ ਕੀਤਿਆਂ ਉਹ ਅਕਾਲ ਪੁਰਖ ਵਾਹਿਗੁਰੂ ਨਾਲ ਜੁੜ ਜਾਂਦਾ ਹੈ। ਸਰਬ ਸੁਖਾ ਪ੍ਰਭ ਤੇਰੋ ਨਾਉ, ਸਾਰੇ ਸੁੱਖਾਂ ਦੇ ਵਿੱਚ ਤੇਰਾ ਨਾਮ ਸੁੱਖਾਂ ਦਾ ਮੂਲ ਹੈ। ਆਠ ਪਹਰ ਮੇਰੇ ਮਨ ਗਾਓ ਰਹਾਉ, ਮੇਰੇ ਮਨਾ, ਅੱਠੇ ਪਹਿਰ ਉਸ ਪ੍ਰਮਾਤਮਾ ਨੂੰ ਗਾਇਆ ਕਰ। ਜੋ ਇੱਛੈ ਸੋਈ ਫਲ ਪਾਏ, ਜੋ ਇੱਛਾ ਰੱਖਦਾ ਹੈ ਮਨੁੱਖ ਉਸ ਕਰਤਾਰ ਪਾਸੋਂ ਹਾਸਲ ਕਰ ਲੈਂਦਾ ਹੈ। ਹਰ ਕਾ ਨਾਮ ਮਨ ਵਸਾਏ, ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਆਪਣੇ ਮਨ ਵਿੱਚ ਵਸਾਉਂਦਾ ਹੈ। ਆਵਣ ਜਾਣ ਰਹੇ ਹਰ ਧਿਆਏ, ਆਉਣਾ ਜਾਣਾ ਪ੍ਰਭੂ ਦੇ ਧਿਆਨ ਵਿੱਚ ਰਹਿਣ ਕਰਕੇ ਮੁੱਕ ਜਾਂਦਾ ਹੈ। ਭਗਤ ਭਾਏ ਪ੍ਰਭ ਕੀ ਲਿਵ ਲਾਏ, ਭਗਤੀ ਭਾਵ ਨਾਲ ਪ੍ਰਭੂ ਵਿੱਚ ਸੁਰਤ ਜੋੜ ਕੇ ਉਸ ਦਾ ਉਧਾਰ ਹੋ ਜਾਂਦਾ ਹੈ। ਬਿਨਸੇ ਕਾਮ ਕ੍ਰੋਧ ਅਹੰਕਾਰ, ਉਸ ਦੇ ਅੰਦਰੋਂ ਕਾਮ, ਕ੍ਰੋਧ, ਹੰਕਾਰ, ਇਹ ਸਾਰੇ ਵਿਕਾਰ ਨਾਸ਼ ਹੋ ਜਾਂਦੇ ਹਨ। ਤੂਟੇ ਮਾਇਆ ਮੋਹ ਪਿਆਰ, ਉਸ ਦੇ ਅੰਦਰੋਂ ਮਾਇਆ ਦੇ ਮੋਹ ਦੀਆਂ ਤਣਾਵਾਂ ਟੁੱਟ ਜਾਂਦੀਆਂ ਹਨ। ਪ੍ਰਭ ਕੀ ਟੇਕ ਰਹੈ ਦਿਨ ਰਾਤ, ਉਹ ਮਨੁੱਖ ਦਿਨ ਰਾਤ ਪ੍ਰਮਾਤਮਾ ਦੇ ਹੀ ਆਸਰੇ ਰਹਿੰਦਾ ਹੈ। ਪਾਰ ਬ੍ਰਹਮ ਕਰੇ ਜਿਸ ਦਾਤ, ਪਰਮਾਤਮਾ ਜਿਸ ਮਨੁੱਖ ਨੂੰ ਆਪਣੇ ਨਾਮ ਦੀ ਦਾਤ ਦਿੰਦਾ ਹੈ। ਕਰਨ ਕਰਾਵਨ ਹਾਰ ਸੁਆਮੀ, ਹੇ ਸਭ ਕੁਝ ਕਰਨ ਯੋਗ ਸੁਆਮੀ, ਹੇ ਜੀਵਾਂ ਪਾਸੋਂ ਸਭ ਕੁਝ ਕਰਾਉਣ ਤੇ ਸਮਰੱਥ ਸੁਆਮੀ। ਸਗਲ ਘਟਾਂ ਕੇ ਅੰਤਰਜਾਮੀ, ਹੇ ਸਭ ਜੀਵਾਂ ਦੇ ਦਿਲ ਦੀ ਜਾਣਨ ਵਾਲੇ। ਕਰ ਕਿਰਪਾ ਆਪਣੀ ਸੇਵਾ ਲਾਏ, ਮਿਹਰ ਕਰਕੇ ਮੈਨੂੰ ਆਪਣੀ ਸੇਵਾ ਭਗਤੀ ਵਿੱਚ ਜੋੜੀ ਰੱਖ। ਨਾਨਕ ਦਾਸ ਤੇਰੀ ਸ਼ਰਣਾਏ, ਮੈਂ ਤੇਰਾ ਦਾਸ ਨਾਨਕ ਸ਼ਰਨ ਆਇਆ ਹਾਂ। ਭੈਰੋ ਮਹੱਲਾ ਪੰਜਵਾਂ। ਲਾਜ ਮਰੈ ਜੋ ਨਾਮ ਨਾ ਲੇਵੈ। ਜਿਹੜਾ ਮਨੁੱਖ ਪ੍ਰਮਾਤਮਾ ਦਾ ਨਾਮ ਨਹੀਂ ਸਿਮਰਦਾ, ਉਹ ਆਪਣੇ ਆਪ ਵਿੱਚ ਸ਼ਰਮ ਨਾਲ ਹੌਲਾ ਪੈ ਜਾਂਦਾ ਹੈ, ਸ਼ਰਮ ਨਾਲ ਮਰਦਾ ਹੈ। ਨਾਮ ਬਿਹੂਨ ਸੁਖੀ ਕਿਉ ਸੋਵੈ। ਨਾਮ ਤੋਂ ਸੱਖਣਾ, ਗੁਰੂ ਦੇ ਉਪਦੇਸ਼ ਤੋਂ ਸੱਖਣਾ ਸੁੱਖ ਦੀ ਨੀਂਦ ਕਿਵੇਂ ਸੌਂ ਸਕਦਾ ਹੈ? ਹਰ ਸਿਮਰਨ ਛਾਡ ਪਰਮ ਗਤ ਚਾਹੈ। ਗੁਰੂ ਦਾ ਉਪਦੇਸ਼ ਛੱਡ ਕੇ, ਗੁਰੂ ਦੀ ਬੰਦਗੀ ਛੱਡ ਕੇ ਤੇ ਪਰਮ ਗਤੀ ਭਾਲਦਾ ਹੈ, ਸੁੱਖ ਲੱਭਦਾ ਜ਼ਿੰਦਗੀ 'ਚ। ਮੂਲ ਬਿਨਾ ਸ਼ਾਖਾ ਕਤਿਆ ਹੈ। ਉਸ ਦੀ ਇਹ ਤਾਂਘ ਵਿਅਰਥ ਹੈ, ਜਿਵੇਂ ਰੁੱਖ ਦੇ ਮੁੱਢ ਤੋਂ ਬਿਨਾਂ ਉਸ ਉੱਤੇ ਕੋਈ ਟਾਹਣੀ ਨਹੀਂ ਉੱਗ ਸਕਦੀ। ਮੁੱਢ ਉੱਗੂਗਾ ਤੇ ਟਾਹਣੀ ਉੱਗਣਗੀ ਨਾ। ਗੁਰ ਗੋਬਿੰਦ ਮੇਰੇ ਮਨ ਧਿਆਏ, ਹੇ ਮੇਰੇ ਮਨ, ਗੁਰੂ ਦੇ ਗੋਬਿੰਦ ਨੂੰ ਸਦਾ ਸਿਮਰਿਆ ਕਰ। ਜਨਮ ਜਨਮ ਕੀ ਮੈਲ ਉਤਾਰੈ, ਬੰਧਨ ਕਾਟ ਹਰ ਸੰਗ ਮਿਲਾਏ। ਰਹਾਉ। ਇਹ ਸਿਮਰਨ ਅਨੇਕਾਂ ਜਨਮਾਂ ਦੀ ਵਿਕਾਰ ਦੀ ਮੈਲ ਦੂਰ ਕਰ ਦਿੰਦਾ ਹੈ। ਮਾਇਆ ਦੇ ਮੋਹ ਦੀਆਂ ਫਾਹੀਆਂ ਕੱਟ ਕੇ ਮਨੁੱਖ ਨੂੰ ਪ੍ਰਮਾਤਮਾ ਦੇ ਨਾਲ ਜੋੜ ਦਿੰਦਾ ਹੈ। ਤੀਰਥ ਨਹਾਏ ਕਹਾਂ ਸੁਚ ਸੈਲ। ਪੱਥਰ ਪੱਥਰ ਦਿਲ ਮਨੁੱਖ ਤੀਰਥ ਉੱਤੇ ਇਸ਼ਨਾਨ ਕਰਕੇ ਆਤਮਿਕ ਪਵਿੱਤਰਤਾ ਹਾਸਲ ਨਹੀਂ ਕਰ ਸਕਦਾ। ਮਨ ਕੋ ਵਿਆਪੈ ਹਉਮੈ ਮੈਲ। ਉਸ ਦੇ ਮਨ ਨੂੰ ਇਹੀ ਹਉਮੈ ਦੀ ਮੈਲ ਚੰਬੜੀ ਰਹਿੰਦੀ ਹੈ ਕਿ ਮੈਂ ਤੀਰਥ ਯਾਤਰਾ ਕਰ ਆਇਆ ਹਾਂ। ਕੋਟ ਕਰਮ ਬੰਧਨ ਕਾ ਮੂਲ। ਤੀਰਥ ਯਾਤਰਾ ਆਦਿਕ ਮਿਥੇ ਹੋਏ ਕਰੋੜਾਂ ਧਾਰਮਿਕ ਕਰਮ ਹਉਮੈ ਦੀਆਂ ਫਾਹੀਆਂ ਦਾ ਹੀ ਕਾਰਨ ਬਣਦੇ ਹਨ। ਹਰ ਕੇ ਭਜਨ ਬਿਨਾ ਬਿਰਥਾ ਪੂਲ। ਪਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾਂ ਇਹ ਮਿਥੇ ਹੋਏ ਧਾਰਮਿਕ ਕਰਮ ਮਨੁੱਖ ਦੇ ਸਿਰ ਉੱਤੇ ਵਿਅਰਥ ਪੰਡ ਹੀ ਹਨ। ਪੂਲ, ਪੂਲਾ, ਪੰਡ। ਬਿਨ ਖਾਏ ਬੂਝੈ ਨਹੀਂ ਭੂਖ। ਭੋਜਨ ਖਾਣ ਤੋਂ ਬਿਨਾਂ ਪੇਟ ਦੀ ਭੁੱਖ ਦੀ ਅੱਗ ਨਹੀਂ ਬੁਝਦੀ। ਰੋਗ ਜਾਏ ਤਾਂ ਉਤਰੈ ਦੂਖ। ਰੋਗ ਤੋਂ ਪੈਦਾ ਹੋਏ ਸਰੀਰਕ ਦੁੱਖ ਤਦੋਂ ਹੀ ਦੂਰ ਹੁੰਦੇ ਹਨ ਜੇ ਅੰਦਰੋਂ ਰੋਗ ਦੂਰ ਹੋ ਜਾਏ। ਕਾਮ ਕ੍ਰੋਧ ਲੋਭ ਮੋਹ ਵਿਆਪਿਆ। ਉਹ ਮਨੁੱਖ ਸਦਾ ਕਾਮ, ਕ੍ਰੋਧ, ਲੋਭ, ਮੋਹ ਵਿੱਚ ਫਸਿਆ ਰਹਿੰਦਾ ਹੈ। ਜਿਨ ਪ੍ਰਭ ਕੀਨਾ ਸੋ ਪ੍ਰਭ ਨਹੀਂ ਜਾਪਿਆ। ਜਿਹੜਾ ਮਨੁੱਖ ਉਸ ਪਰਮਾਤਮਾ ਦਾ ਨਾਮ ਨਹੀਂ ਜਪਦਾ, ਉਸ ਨੇ ਉਸ ਨੂੰ ਪੈਦਾ ਕੀਤਾ ਹੈ। ਧੰਨ ਧੰਨ ਸਾਧ ਧੰਨ ਹਰਿ ਨਾਉ। ਉਹ ਗੁਰਮੁਖ ਮਨੁੱਖ ਭਾਗਾਂ ਵਾਲੇ ਹਨ ਜਿਹੜੇ ਪਰਮਾਤਮਾ ਦਾ ਨਾਮ ਜਪਦੇ ਹਨ। ਆਠ ਪਹਰ ਕੀਰਤਨ ਗੁਣ ਗਾਓ। ਜਿਹੜੇ ਅੱਠੇ ਪਹਿਰ ਪਰਮਾਤਮਾ ਦੀ ਸਿਫਤ ਸਾਲਾਹ ਕਰਦੇ ਹਨ, ਪਰਮਾਤਮਾ ਦੇ ਗੁਣਾਂ ਦਾ ਗਾਇਨ ਕਰਦੇ ਹਨ। ਧੰਨ ਹਰ ਭਗਤ ਧੰਨ ਕਰਣੈ ਹਾਰਾ। ਉਹਨਾਂ ਦੇ ਪਾਸ ਪਰਮਾਤਮਾ ਦੀ ਭਗਤੀ ਦਾ ਧਨ, ਸਿਰਜਣਹਾਰ ਦੇ ਨਾਮ ਦਾ ਧਨ ਸਦਾ ਮੌਜੂਦ ਹੈ। ਸ਼ਰਨ ਨਾਨਕ ਪ੍ਰਭ ਪੁਰਖ ਅਪਾਰਾ। ਹੇ ਨਾਨਕ, ਜਿਹੜੇ ਮਨੁੱਖ ਬੇਅੰਤ ਤੇ ਸਰਵ ਵਿਆਪਕ ਪ੍ਰਭੂ ਦੀ ਸ਼ਰਨ ਰਹਿੰਦੇ ਹਨ।
ਭੈਰੋ ਮਹਲਾ ਪੰਜਵਾਂ। ਗੁਰ ਸੋ ਪ੍ਰਸੰਨ ਹੋਏ ਭਉ ਗਏ। ਸਤਿਗੁਰੂ ਜਿਸ ਮਨੁੱਖ ਉੱਤੇ ਬਹੁਤ ਪ੍ਰਸੰਨ ਹੁੰਦਾ ਹੈ, ਉਸ ਦਾ ਹਰੇਕ ਡਰ ਦੂਰ ਹੋ ਜਾਂਦਾ ਹੈ। ਨਾਮ ਨਿਰੰਜਨ ਮਨ ਮਹਿ ਲਏ, ਕਿਉਂਕਿ ਉਹ ਮਨੁੱਖ ਹਰ ਵੇਲੇ ਮਾਇਆ ਰਹਿਤ ਪ੍ਰਮਾਤਮਾ ਦਾ ਨਾਮ ਆਪਣੇ ਮਨ ਵਿੱਚ ਵਸਾਈ ਰੱਖਦਾ ਹੈ। ਦੀਨ ਦਿਆਲ ਸਦਾ ਕਿਰਪਾਲ, ਦੀਨਾਂ ਉੱਤੇ ਦਇਆ ਕਰਨ ਵਾਲਾ ਪ੍ਰਭੂ ਜਿਸ ਮਨੁੱਖ ਉੱਤੇ ਕਿਰਪਾ ਕਰਦਾ ਹੈ, ਬਿਨਸ ਗਏ ਸਗਲੇ ਜੰਜਾਲ, ਉਸ ਦੇ ਅੰਦਰੋਂ ਮਾਇਆ ਦੇ ਮੋਹ ਦੇ ਸਾਰੇ ਬੰਧਨ ਨਾਸ਼ ਹੋ ਜਾਂਦੇ ਹਨ। ਸੂਖ ਸਹਜ ਆਨੰਦ ਘਨੇ, ਉਸ ਦੇ ਅੰਦਰ ਆਤਮਿਕ ਅਡੋਲਤਾ ਦੇ ਬੜੇ ਸੁੱਖ ਆਨੰਦ ਬਣੇ ਰਹਿੰਦੇ ਹਨ। ਸਾਧ ਸੰਗ ਮਿਟੇ ਭੈ ਭਰਮਾ, ਅੰਮ੍ਰਿਤ ਹਰ ਹਰ ਰਸਨ ਭਨੇ। ਰਹਾਉ। ਸਾਧ ਸੰਗਤ ਵਿੱਚ ਰਹਿ ਕੇ ਉਸ ਦੇ ਸਾਰੇ ਡਰ ਵਹਿਮ ਦੂਰ ਹੋ ਜਾਂਦੇ ਹਨ, ਜਿਹੜਾ ਮਨੁੱਖ ਆਪਣੀ ਜੀਭ ਨਾਲ ਆਤਮਿਕ ਜੀਵਨ ਦੇਣ ਵਾਲਾ ਹਰ ਨਾਮ ਉਚਾਰਦਾ ਰਹਿੰਦਾ ਹੈ। ਚਰਨ ਕਮਲ ਸਿਉ ਲਾਗੋ ਹੇਤ, ਪ੍ਰਭੂ ਦੇ ਸੋਹਣੇ ਚਰਨਾਂ ਨਾਲ ਜਿਸ ਮਨੁੱਖ ਦਾ ਪਿਆਰ ਬਣ ਜਾਂਦਾ ਹੈ। ਖਿਨ ਮੈਂ ਬਿਨਸਿਓ ਮਹਾ ਪ੍ਰੇਤ, ਉਸ ਦੇ ਅੰਦਰੋਂ ਖੋਟਾ ਸੁਭਾਅ ਰੂਪ ਵੱਡਾ ਪ੍ਰੇਮ ਇੱਕ ਖਿਨ ਵਿੱਚ ਮੁੱਕ ਜਾਂਦਾ ਹੈ। ਆਠ ਪਹਰ ਹਰ ਹਰ ਜਪ ਜਾਪ, ਤੂੰ ਅੱਠੇ ਪਹਿਰ ਪ੍ਰਮਾਤਮਾ ਦੇ ਨਾਮ ਦਾ ਜਾਪ ਜਪਿਆ ਕਰ। ਰਾਖਨਹਾਰ ਗੋਬਿੰਦ ਗੁਰ ਆਪ, ਸਭ ਦੀ ਰੱਖਿਆ ਕਰ ਸਕਣ ਵਾਲਾ ਗੁਰੂ ਗੋਬਿੰਦ ਆਪ ਤੇਰੀ ਵੀ ਰੱਖਿਆ ਕਰੇਗਾ। ਆਪਣੇ ਸੇਵਕ ਕੋ ਸਦਾ ਪ੍ਰਤਪਾਰੈ, ਪ੍ਰਭੂ ਆਪਣੇ ਸੇਵਕ ਦੀ ਆਪ ਰੱਖਿਆ ਕਰਦਾ ਹੈ। ਭਗਤ ਜਨਾਂ ਕੇ ਸਾਸ ਨਿਹਾਰੈ, ਪ੍ਰਭੂ ਆਪਣੇ ਭਗਤਾਂ ਦੇ ਸਵਾਸਾਂ ਨੂੰ ਗੌਰ ਨਾਲ ਤੱਕਦਾ ਰਹਿੰਦਾ ਹੈ, ਭਾਵ ਬੜੇ ਧਿਆਨ ਨਾਲ ਭਗਤ ਜਨਾਂ ਦੀ ਰਾਖੀ ਕਰਦਾ ਹੈ। ਮਾਨਸ ਕੀ ਕੋਹ ਕੇਤਕ ਬਾਤ, 10 ਮਨੁੱਖ ਵਿਚਾਰੇ ਭਗਤ ਜਨਾਂ ਦਾ ਕੀ ਵਿਗਾੜ ਸਕਦੇ ਹਨ। ਜਮ ਤੇ ਰਾਖੈ ਦੇ ਕਰ ਹਾਥ, ਪ੍ਰਮਾਤਮਾ ਤਾਂ ਉਹਨਾਂ ਨੂੰ ਹੱਥ ਦੇ ਕੇ ਜਮਾਂ ਤੋਂ ਹੀ ਬਚਾ ਲੈਂਦਾ ਹੈ। ਨਿਰਮਲ ਸੋਭਾ ਨਿਰਮਲ ਰੀਤ, ਉਸ ਦੀ ਹਰ ਥਾਂ ਬੇਦਾਗ ਸੋਭਾ ਬਣੀ ਰਹਿੰਦੀ ਹੈ, ਉਸ ਦੀ ਜੀਵਨ ਜੁਗਤ ਸਦਾ ਪਵਿੱਤਰ ਹੁੰਦੀ ਹੈ। ਪਾਰ ਬ੍ਰਹਮ ਆਇਆ ਮਨ ਚੀਤ, ਜਿਸ ਮਨੁੱਖ ਦੇ ਮਨ ਵਿੱਚ, ਚਿੱਤ ਵਿੱਚ ਪਰਮਾਤਮਾ ਆ ਵਸਦਾ ਹੈ। ਕਰ ਕਿਰਪਾ ਗੁਰ ਦੀਨੋ ਦਾਨ, ਕਿਰਪਾ ਕਰਕੇ ਗੁਰੂ ਨੇ ਦਾਨ ਦਿੱਤਾ ਨਾਮ ਦਾ। ਨਾਨਕ ਪਾਇਆ ਨਾਮ ਨਿਧਾਨ, ਹੇ ਨਾਨਕ, ਉਸ ਨੇ ਨਾਮ ਖਜ਼ਾਨਾ ਹਾਸਲ ਕਰ ਲਿਆ, ਗੁਰੂ ਦਾ ਉਪਦੇਸ਼ ਹਾਸਲ ਕਰ ਲਿਆ।
ਭੈਰੋ ਮਹਲਾ ਪੰਜਵਾਂ। ਕਰਨ ਕਾਰਨ ਸਮਰੱਥ ਗੁਰ ਮੇਰਾ। ਮੇਰਾ ਗੁਰੂ ਪਰਮੇਸ਼ਰ ਸਾਰੀ ਸ੍ਰਿਸ਼ਟੀ ਦਾ ਮੂਲ ਹੈ, ਸਭ ਤਾਕਤਾਂ ਦਾ ਮਾਲਕ ਹੈ। ਜੀ ਪ੍ਰਾਣ ਸੁਖ ਦਾਤਾ ਨੇਰਾ। ਸਭ ਨੂੰ ਜਿੰਦ ਦੇਣ ਵਾਲਾ, ਪ੍ਰਾਣ ਦੇਣ ਵਾਲਾ, ਸਾਰੇ ਸੁੱਖ ਦੇਣ ਵਾਲਾ ਸਭਨਾਂ ਦੇ ਨੇੜੇ ਵਸਦਾ ਹੈ। ਭੈ ਭੰਜਨ ਅਬਿਨਾਸ਼ੀ ਰਾਏ। ਉਹ ਪਾਤਸ਼ਾਹ ਜੀਵਾਂ ਦੇ ਸਾਰੇ ਡਰ ਦੂਰ ਕਰਨ ਵਾਲਾ, ਉਹ ਆਪ ਨਾਸ਼ ਰਹਿਤ ਹੈ। ਦਰਸ਼ਨ ਦੇਖਿਐ ਸਭ ਦੁੱਖ ਜਾਏ। ਜੇ ਉਸ ਦਾ ਦਰਸ਼ਨ ਹੋ ਜਾਏ ਤਾਂ ਮਨੁੱਖ ਦਾ ਸਾਰਾ ਦੁੱਖ ਦੂਰ ਹੋ ਜਾਂਦਾ ਹੈ। ਜਤ ਕਤ ਪੇਖੋਂ ਤੇਰੀ ਸ਼ਰਣਾ। ਹੇ ਪ੍ਰਭੂ, ਮੈਂ ਹਰ ਥਾਂ ਤੇਰਾ ਹੀ ਆਸਰਾ ਤੱਕਦਾ ਹਾਂ। ਬਲ ਬਲ ਜਾਈ ਸਤਿਗੁਰ ਚਰਣਾ। ਰਹਾਉ। ਮੈਂ ਆਪਣੇ ਗੁਰੂ ਦੇ ਚਰਨਾਂ ਤੋਂ ਸਦਾ ਸਦਕੇ ਜਾਂਦਾ ਹਾਂ, ਜਿਸ ਗੁਰੂ ਨੇ ਮੈਨੂੰ ਤੇਰੇ ਚਰਨਾਂ ਵਿੱਚ ਜੋੜਿਆ ਹੈ। ਪੂਰਨ ਕਾਮ ਮਿਲੇ ਗੁਰਦੇਵ। ਗੁਰਦੇਵ ਪ੍ਰਭੂ ਨੂੰ ਮਿਲਿਆਂ ਸਾਰੀ ਕਾਮਨਾ ਪੂਰੀਆਂ ਹੋ ਗਈਆਂ ਹਨ। ਸਭ ਫਲ ਦਾਤਾ ਨਿਰਮਲ ਸੇਵ। ਉਹ ਪ੍ਰਭੂ ਸਾਰੇ ਫਲ ਦੇਣ ਵਾਲਾ ਹੈ। ਉਸ ਦੀ ਸੇਵਾ ਭਗਤੀ ਜੀਵਨ ਨੂੰ ਪਵਿੱਤਰ ਕਰ ਦਿੰਦੀ ਹੈ। ਕਰ ਗਹਿ ਲੀਨੇ ਆਪਣੇ ਦਾਸ। ਪ੍ਰਭੂ ਆਪਣੇ ਦਾਸਾਂ ਦਾ ਹੱਥ ਫੜ ਕੇ ਉਹਨਾਂ ਨੂੰ ਆਪਣੇ ਬਣਾ ਲੈਂਦਾ ਹੈ। RAM ਨਾਮ ਰਿੱਧ ਦਿਓ ਨਿਵਾਸ। ਅਤੇ ਉਹਨਾਂ ਦੇ ਹਿਰਦੇ ਵਿੱਚ ਆਪਣਾ ਨਾਮ ਟਿਕਾ ਦਿੰਦਾ ਹੈ। ਸਦਾ ਆਨੰਦ ਨਾਹੀ ਕਿਛ ਸੋਗ। ਜਿਸ ਦੇ ਹਿਰਦੇ ਵਿੱਚ ਤੂੰ ਆਪਣਾ ਨਾਮ ਟਿਕਾਉਂਦਾ ਹੈ, ਉਸ ਦੇ ਅੰਦਰ ਸਦਾ ਆਨੰਦ ਬਣਿਆ ਰਹਿੰਦਾ ਹੈ, ਉਸ ਨੂੰ ਕੋਈ ਗਮ ਪੋ ਨਹੀਂ ਸਕਦਾ। ਦੂਖ ਦਰਦ ਨਾ ਵਿਆਪੈ ਰੋਗ। ਕੋਈ ਦੁੱਖ, ਕੋਈ ਦਰਦ, ਕੋਈ ਰੋਗ ਉਸ ਉੱਤੇ ਆਪਣਾ ਜ਼ੋਰ ਨਹੀਂ ਪਾ ਸਕਦੇ। ਦੂਖ ਦਰਦ ਨਾ ਵਿਆਪੈ ਰੋਗ। ਸਭ ਕਿਛ ਤੇਰਾ ਤੂੰ ਕਰਣਹਾਰ। ਸਭ ਕੁਝ ਤੇਰਾ ਹੈ ਤੇ ਤੂੰ ਕਰਨ ਵਾਲਾ ਹੈ। ਪਾਰ ਬ੍ਰਹਮ ਗੁਰ ਅਗੰਮ ਅਪਾਰ। ਹੇ ਗੁਰੂ ਪਾਰ ਬ੍ਰਹਮ, ਹੇ ਅਪਹੁੰਚ, ਹੇ ਬੇਅੰਤ। ਨਿਰਮਲ ਸੋਭਾ ਅਚਰਜ ਬਾਣੀ। ਉਸ ਦੀ ਬੇਦਾਗ ਸੋਭਾ ਹਰ ਥਾਂ ਪਸਰ ਰਹੀ ਹੈ। ਪ੍ਰਮਾਤਮਾ ਦੀ ਵਿਸਮਾਦ ਪੈਦਾ ਕਰਨ ਵਾਲੀ ਬਾਣੀ। ਪਾਰ ਬ੍ਰਹਮ ਪੂਰਨ ਮਨ ਭਾਣੀ। ਸਰਵ ਵਿਆਪਕ ਪ੍ਰਮਾਤਮਾ ਦੀ ਸਿਫਤ ਸਲਾਹ ਜਿਸ ਮਨੁੱਖ ਦੇ ਮਨ ਵਿੱਚ ਮਿੱਠੀ ਲੱਗ ਪੈਂਦੀ ਹੈ। ਜਲ ਥਲ ਮਹੀਅਲ ਰਵਿਆ ਸੋਏ। ਉਹ ਪ੍ਰਭੂ ਜਲ ਵਿੱਚ, ਧਰਤੀ ਵਿੱਚ, ਆਕਾਸ਼ ਵਿੱਚ ਸਭ ਥਾਂ ਮੌਜੂਦ ਹੈ। ਨਾਨਕ ਸਭ ਕਿਛ ਪ੍ਰਭ ਤੇ ਹੋਏ। ਹੇ ਨਾਨਕ, ਜੋ ਕੁਝ ਜਗਤ ਵਿੱਚ ਹੋ ਰਿਹਾ ਹੈ, ਸਭ ਕੁਝ ਪ੍ਰਭੂ ਤੋਂ, ਪ੍ਰਭੂ ਦੇ ਹੁਕਮ ਨਾਲ ਹੀ ਹੋ ਰਿਹਾ ਹੈ।
ਭੈਰੋ ਮਹਲਾ ਪੰਜਵਾਂ। ਮਨ ਤਨ ਰਾਤਾ RAM ਰੰਗ ਚਰਣੇ। ਉਸ ਮਨੁੱਖ ਦਾ ਮਨ, ਉਸ ਦਾ ਤਨ ਪਰਮਾਤਮਾ ਦੇ ਚਰਨਾਂ ਦੇ ਪਿਆਰ ਵਿੱਚ ਮਸਤ ਰਹਿੰਦਾ ਹੈ। ਸਰਬ ਮਨੋਰਥ ਪੂਰਨ ਕਰਨੇ। ਪਰਮਾਤਮਾ ਉਸ ਦੀਆਂ ਸਾਰੀਆਂ ਲੋੜਾਂ ਪੂਰੀਆਂ ਕਰਦਾ ਰਹਿੰਦਾ ਹੈ। ਆਠ ਪਹਰ ਗਾਵਤ ਭਗਵੰਤਾ। ਉਸ ਦੀ ਉਮਰ ਅੱਠੇ ਪਹਿਰ ਭਗਵਾਨ ਦੇ ਗੁਣ ਗਾਉਂਦਿਆਂ ਬੀਤਦੀ ਹੈ।
ਸਤਿਗੁਰ ਦੀਨੋ ਪੂਰਾ ਮੰਤ।
ਜਿਸ ਮਨੁੱਖ ਨੂੰ ਗੁਰੂ ਨੇ ਸਾਰੇ ਗੁਣਾਂ ਨਾਲ ਭਰਪੂਰ ਨਾਮ ਮੰਤਰ ਦੇ ਦਿੱਤਾ ਹੈ। ਸੋ ਵਡ ਭਾਗੀ ਜਿਸ ਨਾਮ ਪਿਆਰ। ਜਿਸ ਮਨੁੱਖ ਦਾ ਪ੍ਰਮਾਤਮਾ ਦੇ ਨਾਮ ਵਿੱਚ ਪਿਆਰ ਬਣ ਗਿਆ, ਉਹ ਵੱਡਿਆਂ ਭਾਗਾਂ ਵਾਲਾ ਹੈ। ਤਿਸ ਕੈ ਸੰਗ ਤਰੈ ਸੰਸਾਰ ਰਹਾਉ। ਉਹਦੇ ਨਾਲ ਸੰਸਾਰ ਵੀ ਤਰ ਜਾਂਦਾ ਹੈ। ਸੋਈ ਗਿਆਨੀ ਜੇ ਸਿਮਰੈ ਏਕ। ਉਹੀ ਅਸਲ ਗਿਆਨਵਾਨ ਹੈ ਜਿਹੜਾ ਸਿਰਫ ਇੱਕ ਪ੍ਰਮਾਤਮਾ ਨੂੰ ਯਾਦ ਰੱਖਦਾ ਹੈ। ਸੋ ਧਨਵੰਤਾ ਜਿਸ ਬੁੱਧ ਵਿਵੇਕ। ਜਿਸ ਮਨੁੱਖ ਨੂੰ ਚੰਗੇ ਮੰਦੇ ਕਰਮ ਦੀ ਪਰਖ ਦੀ ਅਕਲ ਆ ਜਾਂਦੀ ਹੈ, ਉਹ ਮਨੁੱਖ ਨਾਮ ਧਨ ਦਾ ਮਾਲਕ ਬਣ ਜਾਂਦਾ ਹੈ। ਸੋ ਕੁਲਵੰਤਾ ਜੇ ਸਿਮਰੈ ਸੁਆਮੀ। ਜਿਹੜਾ ਮਨੁੱਖ ਮਾਲਕ ਪ੍ਰਭੂ ਨੂੰ ਯਾਦ ਕਰਦਾ ਰਹਿੰਦਾ ਹੈ, ਉਹ ਸਭ ਤੋਂ ਉੱਚੇ ਪ੍ਰਭੂ ਨਾਲ ਛੋਹ ਕੇ ਉੱਚੀ ਕੁਲ ਵਾਲਾ ਬਣ ਗਿਆ। ਸੋ ਪਤਵੰਤਾ ਜੇ ਆਪ ਪਛਾਨੀ। ਜਿਹੜਾ ਮਨੁੱਖ ਆਪਣੇ ਆਚਰਨ ਨੂੰ ਪੜਤਾਲਦਾ ਰਹਿੰਦਾ ਹੈ, ਉਹ ਲੋਕ ਪਰਲੋਕ ਵਿੱਚ ਇੱਜ਼ਤ ਵਾਲਾ ਹੋ ਜਾਂਦਾ ਹੈ। ਗੁਰ ਪ੍ਰਸਾਦ ਪਰਮ ਪਦ ਪਾਇਆ। ਉਸ ਮਨੁੱਖ ਨੂੰ ਗੁਰੂ ਦੀ ਕਿਰਪਾ ਨਾਲ ਸਭ ਤੋਂ ਉੱਚਾ ਆਤਮਿਕ ਦਰਜਾ ਮਿਲ ਗਿਆ। ਗੁਣ ਗੋਪਾਲ ਦਿਨ ਰੈਨ ਧਿਆਇਆ। ਜਿਸ ਮਨੁੱਖ ਨੇ ਦਿਨ ਰਾਤ ਹਰ ਵੇਲੇ ਪਰਮਾਤਮਾ ਦੇ ਗੁਣ ਗਾਣੇ ਸ਼ੁਰੂ ਕਰ ਦਿੱਤੇ। ਟੂਟੇ ਬੰਧਨ ਪੂਰਨ ਆਸਾ। ਉਸ ਦੀਆਂ ਮਾਇਆ ਦੇ ਮੋਹ ਦੀਆਂ ਸਭ ਫਾਹੀਆਂ ਟੁੱਟ ਗਈਆਂ, ਉਸ ਦੀਆਂ ਸਭ ਆਸਾਂ ਪੂਰੀਆਂ ਹੋ ਗਈਆਂ। ਹਰਿ ਕੇ ਚਰਨ ਹਿਰਦ ਮਾਹਿ ਨਿਵਾਸਾ। ਪਰਮਾਤਮਾ ਦੇ ਚਰਨ ਉਸ ਦੇ ਹਿਰਦੇ ਵਿੱਚ ਸਦਾ ਲਈ ਟਿਕ ਗਏ। ਕਹੋ ਨਾਨਕ ਜਾਂ ਕੇ ਪੂਰਨ ਕਰਮਾ। ਹੇ ਨਾਨਕ, ਆਖ ਕਿ ਜਿਸ ਮਨੁੱਖ ਦੇ ਪੂਰੇ ਭਾਗ ਜਾਗ ਪੈਂਦੇ ਹਨ। ਸੋ ਜਨ ਆਇਆ ਪ੍ਰਭ ਕੀ ਸ਼ਰਣਾ। ਉਹ ਮਨੁੱਖ ਗੁਰੂ ਦੀ ਅਧੀਨਗੀ, ਗੁਰੂ ਦੀ ਸ਼ਰਨ ਵਿੱਚ ਰਹਿੰਦਾ ਹੈ। ਆਪ ਪਵਿੱਤ ਪਾਵਨ ਸਭ ਕੀਨੇ। ਉਹ ਮਨੁੱਖ ਆਪ ਸੁੱਚੇ ਆਚਰਨ ਵਾਲਾ ਬਣ ਜਾਂਦਾ ਹੈ। ਜਿਹੜੇ ਉਸ ਦੀ ਸੰਗਤ ਕਰਦੇ ਹਨ, ਉਹਨਾਂ ਸਾਰਿਆਂ ਨੂੰ ਵੀ ਪਵਿੱਤਰ ਜੀਵਨ ਵਾਲਾ ਬਣਾ ਲੈਂਦਾ ਹੈ। RAM ਰਸਾਇਣ ਰਸਨਾ ਚੀਨੇ। ਉਹ ਮਨੁੱਖ ਆਪਣੀ ਜੀਭ ਨਾਲ ਸਭ ਰਸਾਂ ਤੋਂ ਸ੍ਰੇਸ਼ਟ ਨਾਮ ਰਸ ਨੂੰ ਚੱਖਦਾ ਰਹਿੰਦਾ ਹੈ।